ਹੁਸ਼ਿਆਰਪੁਰ ਦੇ ਪਿੰਡ ਟੇਰਕਿਆਣਾ ਦੇ ਨੌਜਵਾਨ ਦੀ france ਵਿੱਚ ਕੰਮ ਕਰਦਿਆਂ ਦੌਰਾਨ ਪੰਜਵੀਂ ਮੰਜ਼ਿਲ ਤੋਂ ਡਿੱਗ ਕੇ ਮੌਤ ਹੋ ਜਾਣ ਦੀ ਮੰਦਭਾਗੀ ਖਬਰ ਸਾਹਮਣੇ ਆਈ ਹੈ। ਮ੍ਰਿਤਕ ਦੀ ਪਹਿਚਾਣ ਕਮਲਜੀਤ ਸਿੰਘ ਵਜੋਂ ਹੋਈ ਹੈ, ਜੋ ਕਿ ਹੁਸ਼ਿਆਰਪੁਰ ਦੇ ਹਲਕਾ ਦਸੂਹਾ ਅਧੀਨ ਆਉਂਦੇ ਪਿੰਡ ਟਿਰਕਿਆਣਾ ਦਾ ਰਹਿਣ ਵਾਲਾ ਸੀ ਤੇ ਸਤਾਰਾਂ ਸਾਲ ਪਹਿਲਾਂ ਰੋਜ਼ੀ ਰੋਟੀ ਕਮਾਉਣ ਖਾਤਰ ਵਿਦੇਸ਼ ਦੀ ਧਰਤੀ france ਵਿੱਚ ਗਿਆ ਸੀ। ਜਾਣਕਾਰੀ ਦਿੰਦਿਆਂ ਮ੍ਰਿਤਕ ਨੌਜਵਾਨ ਦੀ ਮਾਤਾ ਸੁਰਿੰਦਰ ਕੌਰ ਨੇ ਦੱਸਿਆ ਕਿ ਕਮਲਜੀਤ ਸਿੰਘ france ਵਿੱਚ ਸਤਾਰਾਂ ਸਾਲ ਪਹਿਲਾਂ ਗਿਆ ਸੀ ਤੇ ਉੱਥੇ ਕੰਸਟਰਕਸ਼ਨ ਦਾ ਕੰਮ ਕਰਦਾ ਸੀ ਤੇ ਕੁਝ ਦਿਨ ਪਹਿਲਾਂ ਹੀ ਉਹਨਾਂ ਦੀ ਕਮਲਜੀਤ ਨਾਲ ਫੋਨ ਤੇ ਗੱਲਬਾਤ ਹੋਈ ਸੀ, ਜਿਸ ਵਿੱਚ ਉਸ ਵੱਲੋਂ ਕਿਹਾ ਗਿਆ ਸੀ ਕਿ ਉਹ ਜਲਦ ਪਿੰਡ ਵਾਪਸ ਆਵੇਗਾ। ਪੀੜਤ ਪਰਿਵਾਰ ਨੇ ਪੰਜਾਬ ਸਰਕਾਰ ਅਤੇ ਕੇਂਦਰ ਸਰਕਾਰ ਤੋਂ ਮਦਦ ਦੀ ਗੁਹਾਰ ਲਾਉਂਦਿਆਂ ਹੋਇਆਂ ਕਮਲਜੀਤ ਦੇ ਮ੍ਰਿਤਕ ਦੇ ਭਾਰਤ ਲਿਆਉਣ ਦੀ ਮੰਗ ਕੀਤੀ ਹੈ, ਤਾਂ ਜੋ ਇੱਥੇ ਉਸ ਦਾ ਅੰਤਿਮ ਸੰਸਕਾਰ ਕੀਤਾ ਜਾ ਸਕੇ। ਜ਼ਿਕਰਯੋਗ ਹੈ ਕਿ ਕੁਝ ਦਿਨ ਪਹਿਲਾਂ ਹੀ ਕਮਲਜੀਤ ਵੱਲੋਂ ਕੰਮ ਕਰਦਿਆਂ ਦੌਰਾਨ ਇੱਕ ਵੀਡੀਓ ਵੀ ਸਾਂਝੀ ਕੀਤੀ ਗਈ ਸੀ, ਜਿਸ ਵਿੱਚ ਉਸ ਵੱਲੋਂ ਕਿਹਾ ਗਿਆ ਸੀ ਕਿ ਵਿਦੇਸ਼ਾਂ 'ਚ ਕੰਮ ਕਰਨਾ ਬਹੁਤ ਔਖਾ ਹੈ, ਪਰੰਤੂ ਕਿਸੇ ਨੂੰ ਕੀ ਪਤਾ ਸੀ ਕਿ ਕੰਮ ਕਰਦਿਆਂ ਦੌਰਾਨ ਹੀ ਕਮਲਜੀਤ ਇਸ ਸੰਸਾਰ ਨੂੰ ਅਲਵਿਦਾ ਆਖ ਦੇਵੇਗਾ।
ਤੁਹਾਨੂੰ ਕਦੋਂ ਪਤਾ ਲੱਗਾ ਕਿ ਤੁਹਾਡੇ ਬੇਟੇ ਦਾ ਇਸ ਤਰ੍ਹਾਂ ਐਕਸੀਡੈਂਟ ਹੋ ਗਿਆ?
ਚਾਰ ਤਰੀਕ ਨੂੰ ਪਤਾ ਲੱਗਾ ਸ਼ਾਮ ਨੂੰ, ਤੇ ਦੋ ਹਜ਼ਾਰ ਵੀਹ ਸੌ ਸੱਤ ਦਾ ਗਿਆ ਸੀ। ਸਤਾਰਾਂ ਸਾਲ ਬੇਟੇ ਨੂੰ ਹੋ ਗਏ। ਬਹੁਤ ਸੋਹਣਾ ਕੰਮ ਕਰਦਾ ਸੀ।
ਕੀ ਕੰਮ ਸੀ ਉੱਥੇ?
ਉੱਥੇ ਕੰਮ ਬਿਲਡਿੰਗ ਦਾ ਕੰਮ ਕਰਦਾ ਸੀ। ਤੇ ਸੁਣਨ ਵਿੱਚ ਆਇਆ, ਅਸੀਂ ਕੋਲ ਤੇ ਹੈ ਨਹੀਂ ਸੀ ਸਾਡਾ ਕੋਈ ਵੀ ਜੀ, ਤੇ ਉਹਨਾਂ ਦਾ ਪੈਰ ਤੋਂ ਪੈਰ ਤਿਲਕ ਗਿਆ ਤੇ ਸਿਰ ਵਿੱਚ ਸੱਟ ਲੱਗਣ ਕਰਕੇ ਮੌਤ ਹੋ ਗਈ।
ਤੁਹਾਨੂੰ ਕਦੋਂ ਫੋਨ ਤੇ ਪਤਾ ਲੱਗਾ ਇਹ ਸਾਰਾ ਕੁਝ?
ਫੋਨ ਤੇ ਪਤਾ ਲੱਗਾ, ਸਾਡਾ ਆਪਣਾ ਅਸਲੀ ਕੋਈ ਬੰਦਾ ਉੱਥੇ ਨਾਲ ਹੈ ਨਹੀਂ ਸੀ। ਬੇਟਾ ਮੇਰਾ ਇਕੱਲਾ ਹੀ ਸੀ, ਸਵਿਟਜ਼ਰਲੈਂਡ ਦੇ ਬਾਰਡਰ ਤੇ ਰਹਿੰਦਾ ਸੀ।
ਤੁਹਾਡੇ ਕਿੰਨੇ ਬੱਚੇ ਹੈ?
ਹਮ, ਦੋ ਬੇਟੇ, ਇੱਕ ਬੇਟੀ।
ਤੇ ਕਮਲਜੀਤ ਵੱਡਾ ਛੋਟਾ ਹੈ?
ਕਮਲਜੀਤ ਵੱਡਾ ਸੀ, ਕਮਲਜੀਤ ਵੱਡਾ ਹੀ।
ਤੁਹਾਡੀ ਫੋਨ ਤੇ ਗੱਲ ਹੁੰਦੀ ਸੀ ਆਪਣੇ ਬੇਟੇ ਨਾਲ ਕਦੇ?
ਹਾਂਜੀ।
ਆਖਰ ਵਾਰ ਕੀ ਗੱਲ ਹੋਈ ਸੀ ਬੇਟੇ ਨਾਲ?
ਇਹੋ ਹੀ ਗੱਲ ਹੋਈ ਸੀ ਵੀ ਮੈਂ ਆ ਜਾਣਾ। ਮੈਂ ਇਹੋ ਹੀ ਸੱਤ ਸਾਲ ਤੋਂ ਕਹਿ ਰਹੀ ਸੀ, ਬੇਟਾ ਜੀ ਘਰ ਆ ਜਾਓ, ਬੇਟਾ ਜੀ ਘਰ ਆ ਜਾਓ, ਤੇ ਉਹ ਹਰ ਵੇਲੇ ਇਹੋ ਹੀ ਕਹਿ ਦਿੰਦਾ ਸੀ ਮੈਨੂੰ, ਮੈਂ ਹੁਣ ਆ ਗਿਆ, ਹੁਣ ਆ ਗਿਆ, ਪਰ ਵਾਪਸ ਨਹੀਂ ਆਇਆ ਜਿੱਦਾਂ ਦਾ ਘਰੋਂ ਗਿਆ ਸੀ। ਆਖਰ ਆਹ ਮੌਕਾ ਆ ਗਿਆ ਸਾਡੇ ਤੇ, ਜਿਹੜੀ ਉਹਦੀ ਡੈੱਡ ਬੋਡੀ ਬਣ ਕੇ ਹੁਣ ਘਰ। ਗੌਰਮੈਂਟ ਪੰਜਾਬ ਸਰਕਾਰ ਤੋਂ ਮੰਗ ਕਰਦੀ, ਕੇਂਦਰ ਸਰਕਾਰ ਤੋਂ ਮੰਗ ਕਰਦੀ ਕਿ ਮੇਰੇ ਬੱਚੇ ਦਾ ਮੈਨੂੰ ਸਹਿਯੋਗ ਦਿੱਤਾ ਜਾਵੇ, ਘਰ ਭੇਜਿਆ ਜਾਵੇ।
ਹਾਂਜੀ। ਅੰਮ੍ਰਿਤ ਸਿੰਘ ਜੀ, ਤੁਹਾਡਾ ਬੇਟਾ ਅਹ, ਕਦੋਂ ਗਿਆ ਸੀ ਬਾਹਰ ਤੇ ਕਦੋਂ ਤੁਹਾਡੀ ਆਖਰੀ ਵਾਰ ਗੱਲ ਹੋਈ?
ਬੇਟਾ ਮੇਰਾ ਜੀ ਗਿਆ ਸੀਗਾ, ਵੀਹ ਸੌ ਸੱਤ ਵਿੱਚ ਗਿਆ ਸੀਗਾ। ਆਖਰੀ ਗੱਲ ਮੇਰੀ ਚੌਵੀ ਤਰੀਕ ਹੋਈ।
ਜਦੋਂ ਚੌਵੀ ਤਰੀਕ ਤੁਹਾਡੇ ਬੇਟੇ ਨਾਲ ਗੱਲਬਾਤ ਹੋਈ ਤਾਂ ਕਿਹਦਾ ਠੀਕ ਠਾਕ ਸੀ?
ਹਾਂ, ਬਿਲਕੁਲ ਠੀਕ ਠਾਕ।
ਕੀ ਕੰਮ ਕਰਦਾ ਸੀ ਜਰਮਨੀ 'ਚ?
ਕਰਦਾ ਸੀ ਲੇਬਰ ਦਾ ਹੀ ਕੰਮ ਕਰਦਾ ਸੀ।
ਤੇ france ਵਿੱਚ ਸੀ?
france ਵਿੱਚ ਹੀ ਹੈ।
ਤੇ ਤੁਹਾਨੂੰ ਕਦੋਂ ਪਤਾ ਲੱਗਾ ਕਿ ਬੇਟੇ ਦਾ ਇਸ ਤਰ੍ਹਾਂ ਮੌਤ ਹੋ ਗਈ?
ਇਹ ਜੀ ਬਾਹਰੋਂ ਟੈਲੀਫੋਨ ਆਏ ਤੇ ਸੁਣੇ ਤੇ ਫੇਰ ਲੱਗਿਆ ਪਤਾ ਜੀ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ, ਸਰਕਾਰ ਤੋਂ?
ਬਸ ਹੋਰ ਸਾਨੂੰ ਕੋਈ ਪਤਾ ਲੱਗਾ, ਟੈਲੀਫੋਨਾਂ 'ਤੇ ਪਤਾ ਲੱਗਾ ਵੀ ਤੁਹਾਡੇ ਬੇਟੇ ਦੀ death ਹੋ ਗਈ।
ਹੁਣ ਤੁਸੀਂ ਕੀ ਮੰਗ ਕਰਦੇ ਹੋ ਸਰਕਾਰ ਤੋਂ? ਬੱਚੇ ਦੀ ਬੋਡੀ ਇੱਥੇ ਲੈ ਕੇ ਆ ਭਾਰਤ ਮੰਗਾਉਣ ਲਈ ਕੀ ਮੰਗ ਕਰਦੇ ਹੋ?
ਤੇ ਗਰੀਬ ਆਦਮੀ ਆ ਜੀ, ਚਲੋ ਜੀ ਸਾਡੀ ਬੋਡੀ ਭੇਜ ਦੇਣ, ਹੋਰ ਸਾਨੂੰ ਕੀ ਇਹ ਲੈਣਾ।
ਕੀ ਨਾਮ ਹੈ ਬਿੱਲੂ? ਅਹ ਭਾਈ, ਤੁਹਾਡਾ ਕੀ ਨਾਮ?
ਬਿੱਲੂ ਭਾਈ।
ਬਿੱਲੂ, ਅਹ ਤੁਹਾਡੇ ਬ੍ਰਦਰ ਦਾ ਕੀ ਨਾਮ ਸੀ?
ਕਮਲਜੀਤ ਸਿੰਘ।
ਕਮਲਜੀਤ ਸਿੰਘ ਜੀ, ਤੁਹਾਨੂੰ ਕਦੋਂ ਪਤਾ ਲੱਗਾ ਕਿ ਉਹਦੀ ਔਰ ਕੀ ਕੰਮ ਕਰਦਾ ਸੀ ਉੱਥੇ france ਦੇ ਵਿੱਚ?
France ਦੇ ਵਿੱਚ ਟਾਇਲ ਪੱਥਰ ਦਾ ਕੰਮ ਕਰਦੇ ਸੀ।
ਕਿਹੜੇ ਸ਼ਹਿਰ ਦੇ ਵਿੱਚ?
ਤੇ ਪਹਿਲਾਂ ਪੈਰਿਸ ਸੀਗੇ, ਬਾਅਦ ਚ ਸਵਿਟਜ਼ਰਲੈਂਡ ਦੇ ਬਾਰਡਰ ਤੇ ਚਲੇ ਗਏ। ਤੇ ਚਾ- ਚਾਰ ਤਰੀਕ ਸ਼ਾਮਾਂ ਨੂੰ ਪਿੰਡ 'ਚ ਪਤਾ ਲੱਗ ਗਿਆ ਨੂੰ, ਪੰਜ ਤਰੀਕ ਸਵੇਰੇ ਪਤਾ ਲੱਗਾ।
ਤੇ ਫਿਰ ਉਸ ਤੋਂ ਬਾਅਦ ਅਹ, ਤੁਹਾਡੀ ਆਖਰੀ ਵਾਰ ਤੁਹਾਡੇ ਭਰਾ ਨਾਲ ਕਦੋਂ ਗੱਲ ਤੁਹਾਡੀ ਹੋਈ ਸੀ?
ਮੰਮੀ ਨਾਲ ਹੋਈ ਸੀ, ਛੱਬੀ ਤਰੀਕ ਨੂੰ ਹੋਈ ਸੀ ਗੱਲ।
ਕੀ ਗੱਲਬਾਤ ਹੋਈ ਸੀ?
ਪਤਾ ਨਹੀਂ, ਮੰਮਾ ਨੂੰ ਪਤਾ ਜੀ, ਮੈਂ ਤਾਂ ਘੱਟ ਹੀ ਰਹਿੰਦਾ ਘਰ, ਖੇਤਾਂ ਖੁੱਤਾਂ 'ਚ ਹੀ ਜ਼ਿਆਦਾ ਰਹਿੰਦਾ।
ਤੁਹਾਡਾ ਬ੍ਰਦਰ ਤੁਹਾਡੇ ਨਾਲ ਭਰਾਵਾਂ ਦਾ ਕਿੱਦਾਂ ਰਿਸ਼ਤਾ ਸੀ?
ਹਾਂਜੀ, ਵਧੀਆ ਰਿਸ਼ਤਾ ਸੀ।
ਕੀ ਗੱਲਬਾਤ ਹੋਈ ਸੀ?
ਹਾਂਜੀ।
ਕੀ ਹੋਇਆ ਸੀ ਉੱਥੇ, ਕਿੱਦਾਂ ਕਿਸ ਤਰ੍ਹਾਂ ਮੌਤ ਹੋਈ?
ਪੈੜ ਤੋਂ ਕਹਿੰਦੇ ਪੈਰ ਸਲਿੱਪ ਕਰ ਗਿਆ ਤੇ ਉਹਦੇ ਕਰਕੇ death ਹੋ ਗਈ।
ਤੇ ਬਿਲਡਿੰਗ ਤੇ ਕੰਸਟਰਕਸ਼ਨ ਦਾ ਕੰਮ
ਹਾਂਜੀ, ਕੰਸਟਰਕਸ਼ਨ ਦਾ ਸਕੇਅਰ ਫੋਲਡਿੰਗ ਦੇ ਪੈਰ ਸਲਿੱਪ ਕਰਨਾ ਡਿੱਗ ਗਿਆ।
ਹੁਣ ਪੰਜਾਬ ਸਰਕਾਰ ਤੋਂ ਕੀ ਮੰਗ ਕਰਦੇ ਹੋ ਤੁਸੀਂ, ਕੇਂਦਰ ਸਰਕਾਰ ਤੋਂ?
ਬਸ ਇਹੀ ਹੈ ਜੀ, ਸਾਡੀ ਬੋਡੀ ਆ ਜਾਵੇ, ਅਸੀਂ ਸੰਸਕਾਰ ਇੱਥੇ ਕਰਨਾ ਚਾਹੁੰਦੇ ਹਾਂ, ਆਪਣੇ ਪਿੰਡ ਹੀ।
ਕੀ ਨਾਮ ਹੈ ਤੁਹਾਡਾ?
ਮੈਂ ਜੀ, ਮੇਰਾ ਨਾਮ ਰਵਿੰਦਰ ਸਿੰਘ, ਮੈਂ ਸਰਪੰਚ ਢੇਰਕਿਆਣਾ।
ਬੜੀ ਦੁਖਦਾਈ ਘਟਨਾ ਵਾਪਰੀ ਹੈ ਜੀ ਪਿੰਡ ਦੇ ਤੇ, ਕੀ ਕਹਿਣਾ?
ਜੀ ਹਾਂਜੀ, ਮੇਰੇ ਪਿੰਡ 'ਚ ਬਹੁਤ ਦੁਖਦਾਈ ਘਟਨਾ ਵਾਪਰੀ ਹੈ ਜੀ। ਹਜੇ ਤਾਂ ਥੋੜ੍ਹਾ ਸਮਾਂ ਪਹਿਲਾਂ ਮੇਰੇ ਪਿੰਡ ਦੇ ਦੋ ਨੌਜਵਾਨ ਅਮਰੀਕਾ ਵਿੱਚ ਵੀ ਐਕਸੀਡੈਂਟ ਕਰਕੇ ਪੂਰੇ ਹੋ ਗਏ ਸੀ। ਸਾਨੂੰ ਤਾਂ ਹਜੇ ਉਹੀ ਸਦਮਾ ਨਹੀਂ ਸੀ, ਉਸ ਸਦਮੇ 'ਚੋਂ ਬਾਹਰ ਨਹੀਂ ਨਿਕਲੇ ਆਪਾਂ। ਤਾਂ ਇੱਕ ਹੋਰ ਸਾਨੂੰ ਤਿੰਨ ਦਿਨ ਪਹਿਲਾਂ ਪਤਾ ਲੱਗਾ ਕਿ ਸਾਡਾ ਹੀ ਮੁੰਡਾ ਸੀ ਆਪਣਾ, ਜਿਹੜਾ ਸੋਲਾਂ ਸਾਲ ਤੋਂ ਫਰਾਂਸ ਵਿੱਚ ਰਹਿ ਰਿਹਾ ਸੀ, ਉਹਦੀ ਕਿਸੇ ਦੁਰਘਟਨਾ ਕਾਰਨ ਜਾਂ ਐਕਸੀਡੈਂਟ, ਉਹ ਹਜੇ ਤੱਕ ਹੰਡਰਡ ਪਰਸੈਂਟ ਕਨਫਰਮ ਨਹੀਂ ਵੀ ਕਿਸ ਕਾਰਨ ਹੋਈ ਹੈ। ਤਾਂ ਸੁਣਨ ਵਿੱਚ ਇਹੀ ਆਇਆ ਵੀ ਉਹ ਕੰਸਟਰਕਸ਼ਨ ਦਾ ਕੰਮ ਕਰਦਾ ਸੀ, ਉੱਥੋਂ ਡਿੱਗ ਕੇ ਉਹਦੀ ਡਿੱਗਣਾ ਸੱਟ ਵੱਜਣ ਕਰਕੇ ਉਹਦੀ death ਹੋ ਗਈ। ਅਤੇ ਬਹੁਤ ਮਾੜੀ ਘਟਨਾ ਜੀ ਉਹ।
ਕਿਹੋ ਜਿਹਾ ਸੁਭਾਅ ਸੀ ਕਮਲਜੀਤ ਦਾ ਗੱਲ ਕੋਈ?
ਬਹੁਤ ਵਧੀਆ ਸੁਭਾਅ ਸੀਗਾ, ਠੰਡੇ ਸੁਭਾਅ ਦਾ ਬੱਚਾ ਸੀ ਉਹ, ਮਿਹਨਤੀ ਸੀ। ਸੋਲਾਂ ਸਾਲ ਤੋਂ ਆਪਣੇ ਪਰਿਵਾਰ ਲਈ ਬਾਹਰ ਰੋਟੀ ਪਾਣੀ ਦਾ ਜੁਗਾੜ ਕਰਨ ਲਈ ਉਹ ਬਾਹਰ ਵਿਦੇਸ਼ਾਂ 'ਚ ਗਿਆ ਹੋਇਆ ਸੀ।
ਘਰ ਦੀ ਹਾਲਤ ਕਿਹੋ ਜਿਹੀ ਸੀ ਉਹਦਾ?
ਘਰ ਦੀ ਹਾਲਤ,
ਘਰ 'ਚ ਕੌਣ ਕੌਣ ਸੀ?
ਘਰ ਦੇ ਵਿੱਚ ਉਹਦੇ ਫਾਦਰ ਸਾਹਿਬ ਨੇ ਜੀ ਅਤੇ ਉਹਦਾ ਬ੍ਰਦਰ ਹੈ ਅਤੇ ਮਦਰ ਹੈ ਜੀ। ਸਿਸਟਰ ਦੀ ਮੈਰਿਜ ਹੋ ਚੁੱਕੀ ਹੈ, ਬ੍ਰਦਰ ਅਨਮੈਰਿਡ ਹੈ ਅਤੇ ਫਾਦਰ ਸਾਹਿਬ ਪੁਲਿਸ 'ਚੋਂ ਰਿਟਾਇਰ ਨੇ।
ਜੀ।
ਠੀਕ ਹੈ, ਮਤਲਬ ਘਰ ਦੀ ਹਾਲਤ ਇੰਨੀ ਵਧੀਆ ਵੀ ਨਹੀਂ ਕਹਿ ਸਕਦੇ।
ਉਹ ਕਮਾਈ ਕਰਨ ਵਾਸਤੇ ਬਾਹਰ ਭੇਜਿਆ ਸੀ।
ਭਾਵੇਂ ਕਮਾਈ ਕਰਨ ਵਾਸਤੇ ਬਾਹਰ ਗਿਆ ਹੋਇਆ ਸੀ ਜੀ ਉਹ, ਅਤੇ ਬਹੁਤ ਮਾੜੀ ਘਟਨਾ ਜੀ। ਤਾਂ ਕੀ ਕਹਿ ਸਕਦੇ?
ਤੇ ਤੇ ਸ- ਸਰਕਾਰ ਤੋਂ ਜੀ ਕੀ ਮੰਗ ਕਰਦੇ ਨੇ?
ਸਰਕਾਰ ਕੋਲ ਅਸੀਂ ਅਸੀਂ ਮੰਗ ਕਰਦੇ ਹਾਂ ਜੀ, ਪਲੀਜ਼, ਜੋ ਭਾਣਾ ਵਾਪਰਨਾ ਸੀ ਉਹਦਾ ਮਹਾਰਾਜ ਨੂੰ ਜੋ ਮਨਜ਼ੂਰ ਸੀ ਉਹ ਵਾਪਰ ਗਿਆ। ਸਰਕਾਰ ਕੋਲੋਂ ਅਸੀਂ ਇਹੀ ਮੰਗ ਕਰਦੇ ਹਾਂ ਕਿ ਪਲੀਜ਼ ਕਿਸੇ ਸਾਡੀ help ਕੀਤੀ ਹੈ, ਉਹਦੀ ਡੈੱਡ ਬੋਡੀ ਜੋ ਆ ਅਸੀਂ ਇੰਡੀਆ ਲਿਆ ਸਕੀਏ, ਉਹਦੇ ਪਰਿਵਾਰ ਉਹਦੀ ਸਰੀਰ ਦੇ ਅੰਤਿਮ ਦਰਸ਼ਨ ਕਰ ਸਕਣ। ਸਰਕਾਰ ਕੋਲੋਂ ਵਾਰ-ਵਾਰ ਇਹੀ ਅਪੀਲ ਕਰਾਂਗੇ, ਸਾਡਾ ਪੰਜਾਬ ਸਰਕਾਰ ਸਹਿਯੋਗ ਕਰੇ। ਅਤੇ ਡਾਇਰੈਕਟਲੀ ਮੈਂ ਇਹ ਮੇਰੀ ਜਿਹੜੀ ਵਾਈਟ ਹੈ, ਤੁਸੀਂ ਕਿਸੇ ਤਰੀਕੇ ਸੀ ਐਮ ਤੱਕ ਪਹੁੰਚਾਓ। ਅਤੇ ਜਿੱਦਾਂ ਪਹਿਲਾਂ ਵੀ ਸੁਣਿਆ ਵੀ ਸੀ ਐਮ ਸਾਹਿਬ ਬੜੀਆਂ ਵਿਦੇਸ਼ਾਂ ਵਿੱਚ ਬੜੀਆਂ ਲੋਕਾਂ ਦੀ help ਕੀਤੀ ਪਹਿਲਾਂ ਵੀ, ਅਤੇ ਹੁਣ ਵੀ ਸਾਡੀ ਵੀ help ਕਰਨ। ਇਹ ਜਿਹੜੀ ਡੈੱਡ ਬੋਡੀ ਹੈ, ਪਲੀਜ਼ ਕਿਸੇ ਤਰੀਕੇ ਪਿੰਡ ਢੇਰਕਿਆਣਾ ਪਹੁੰਚ ਸਕੇ। ਧੰਨਵਾਦ ਜੀ।
We at G N A University see potential in everyone and everything around us. We drive innovation and entrepreneurship. We groom competent global citizens to affect positive change around them.